ਹੁਸ਼ਿਆਰਪੁਰ ਦੇ ਬੱਸ ਸਟੈਂਡ 'ਚ ਅੱਜ ਐਸਐਸਪੀ ਸੁਰਿੰਦਰ ਲਾਂਬਾ ਅਜੰਝੇਤ ਹੀ ਪੁਲਿਸ ਦੇ ਬੱਡੇ ਅਫਸਰਾਂ ਨੂੰ ਨਾਲ ਲੈ ਕੇ ਬੱਸ ਸਟੈਂਡ ਦਾ ਦੌਰਾ ਕਰਨ ਪਹੁੰਚ ਗਏ Вот и баррель. ਆਰਟੀਕਲ ਜਿੰਨੇ ਕੀ ਕਿਰਕਟ ਪਾਸ ਇੱਕ ਪਾਸੇ ਕਿਚੀ ਹਰ ਇੱਕ ਪਾਸੇ ਲਾਈਟਾਂ ਦੇ ਵਿੱਚ ਜਨਰਲ ਦੀ ਮਸਾਲੀ ਪਸਲੀ ਕਰੀ ਪ੍ਰਾਈਵੇਟ ਬਸ ਕੇਂਦਰ ਹੈ ਜੇਕਰ ਉਹ ਵੈਸੇ ਵੀ ਹੋਰ ਉਸੇ ਪਰਸਨਲੀ ਕਰਵਾਉਣਾ ਪਵੇਗਾ ਉਹ ਵੀ ਇੱਕ ਜੀਟੀ ਹੈ ਆ ਗਿਆ ਜੀਜੀ ਦਾ ਨਿਆਇਕ ਕੈਮਰਾ ਇਹਨਾਂ ਦਾ ਕੰਮ ਹੈ ਕਿ ਕਿਸੇ ਕਿਸੇ ਤਰਫ ਬਾਹਰ ਨਹੀਂ ਜਾ ਸਕਦਾ ਬਲਤ ਜਨਮ ਹੋ ਗਿਆ ਕਿ ਤੋਗਾ ਲੈ ਉਹਨੂੰ ਉਹਨੂੰ ਕਿੱਥੇ ਜਾਣਾ ਹੈ ਕਿ ਆਪਾਂ ਚੇਕ ਕਰਦੇ ਹਾਂ ਆਹ ਆਪਾਂ ਚੇਕ ਕਰਦੇ ਹਾਂ ਅਕਸਰ ਤੇ ਹੈਗੇ ਰਿਪੋਰਟਿੰਗ ਕਰਦੇ ਹੈਗੇ ਵੀ ਕਰਦੇ ਨੇ ਉਹ ਵੀ ਨਾ ਬਾਕੀ ਬਹੁਤ ਬਾਕੀ ਗੰਮੀਰ ਕੰਮ ਹੋਣਗੇ ਤੇਰੇ ਕੀਡੀ ਲਾਈਵ ਹੋਏਗਾ ਜੰਤੂ ਆ ਅ ਮੋਬਾਈਲ ਤੇ ਜਾਨੀ ਨਹੀਂ ਆਉਂਦੀ 90 ਦੀ ਸਤਿਵਾਂ ਜੀ ਬੱਚੋ ਜੀ ਸਤਿਨਾਮ ਧਜੀ ਲੋਕ ਜੀ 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 ਸਰ ਜੀ ਸਰ ਅੱਜ ਸੱਚੇ ਪ੍ਰੈਸ਼ਰ ਵਿੱਚ ਬਸਕਟ ਤੇ ਚਲਾਇਆ ਗਿਆ ਜੀ ਜੀ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਪਹਿਲਾਂ ਵੀ ਤੇ ਰਾਜ ਨੂੰ ਜਿਹੜਾ ਹੈਗਾ ਮੰਨ ਜੋ ਬੀਜਪੀ ਸਾਹਿਬ ਤੇ ਸਪੈਸ਼ਲਟੀ ਜੀ ਲਾਅ ਔਰਡਰ ਦੀ ਹਦਾਇਤਾਂ ਤੇ ਜਿਹੜਾ ਹੈਗਾ ਸਟੇਟ-ਵਾਈਡ ਆਪਰੇਸ਼ਨ ਆਪਣਾ ਕੈਸ ਆਪਰੇਸ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਜਿਦੇ ਵਿੱਚ ਅੱਜ ਬੱਸ ਸਟੈਂਡਸ ਤੇ ਰੇਲਵੇ ਸਟੇਸ਼ਨ ਖਾਸ ਤੌਰ ਤੇ ਜਿਹੜੇ ਹੈਗੇ ਉਹ ਚੈੱਕ ਕੀਤੇ ਜਾ ਰਹੇ ਹੈਗੇ ਕਿਸੇ ਵੀ ਸਸਪੀਸ਼ੀਅਸ ਐਕਟੀਵਿਟੀ ਵਾਸਤੇ ਕੋਈ ਕ੍ਰਿਮੀਨਲ ਬੰਦਾ ਮੂਵ ਕਰ ਰਿਹਾ ਹੁੰਦਾ ਕੋਈ ਡਰੱਗਸ ਦੀ ਐਕਟੀਵਿਟੀ ਹੋ ਰਹੀ ਹੁੰਦੀ ਉਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਰੈਗੂਲਰ ਸਿਕਿਉਰਿਟੀ ਰਿਵਿਊ ਵਾਸਤੇ ਕਿ ਵੀ ਉੱਥੇ ਕੈਮਰਾ ਸੀਸੀਟੀਵੀ ਕੈਮਰੇ ਚੱਲ ਰਹੇ ਹੈਗੇ ਲੱਗੇ ਹੋਏ ਹੈਗੇ ਪ੍ਰੋਪਰਲੀ ਹੈਗੇ ਇਤੇ ਗੱਟ ਹੈਗਾ ਉਥੇ ਉਹਨਾਂ ਨੂੰ ਲਾਉਣ ਵਾਸਤੇ ਜਿਹੜਾ ਹੈਗਾ ਡਾਇਰੈਕਸ਼ਨਸ ਅਸੀਂ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ ਕਿੰਕੀ ਸੁਰੱਖਿਆ ਇੰਤਜ਼ਾਮਤ ਹੈਗੇ ਪੀਸੀਆਰ ਰੈਗੂਲਰ ਆਂਦਾ ਨਹੀਂ ਆਂਦਾ ਐਸਐਚਓ ਚੈੱਕ ਕਰਦੇ ਉਥੇ ਇਸ ਤਰੀਕੇ ਨਾਲ ਕੀ ਵਿਵਸਥਾ ਹੈਗੀ ਕੰਟੀਜੈਂਸੀ ਪਲਾਨ ਜੇਕਰ ਕੋਈ ਅਲਰਟ ਆ ਜਾਂਦਾ ਹੈਗਾ ਤੇ ਉਹ ਕਿਸ ਤਰੀਕੇ ਨਾਲ ਉਹਨੂੰ ਟੈਕਲ ਕਰਨਾ ਉਹ ਸਾਰੇ ਚੀਜ਼ਾਂ ਵਾਸਤੇ ਜਿਹੜਾ ਹੈਗਾ ਸਾਡਾ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਤੇ ਆਪਰੇਸ਼ਨ ਚੱਲ ਰਿਹਾ ਹੈਗਾ ਕੋਆਰਡੀਨੇਟਡ ਸੱਜੋ ਆਪਰੇਸ਼ਨ ਤੇ ਇਹਦੇ ਸਬੰਧ ਚ ਅੱਜ ਅਸੀਂ ਇੱਥੇ ਹੁਸ਼ਿਆਰਪੁਰ ਕਵੈਂਟਨ ਤੇ ਆਏ ਹਾਂ ਤੇ ਸਾਡੀ ਟੀਮਸ ਐਸਪੀ ਹੈੱਡਕ quarters ਐਸਪੀ ਪੀਵੀਆਈ ਡੀਐਸਪੀ ਡੀਐਸਪੀ ਹੈੱਡਕ quarters ਦੇ ਐਸਐਚਓਜ਼ ਹੋਰ ਸਾਰੇ ਜਿਹੜੇ ਹੈਗੇ ਇੱਥੇ ਮੇਰੇ ਨਾਲ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਲੀਡ ਕਰ ਰਹੇ ਹੈਗੇ ਤੇ ਇਸ ਤੋਂ ਬਾਅਦ ਅਸੀਂ ਰਨਵੈਸਟੇਸ਼ਨ ਵੀ ਚੈੱਕ ਕਰਾਂਗੇ ਤੇ ਜਿੱਥੇ ਵੀ ਕੋਈ ਸ਼ੱਕੀ ਵਿਅਕਤੀ ਮਿਲੇਗਾ ਉਹਨੂੰ ਉਸਤਾਚ ਕੀਤਾ ਜਾਏਗੀ ਜਿੱਥੇ ਕੋਈ ਵਹੀਕਲ ਅਵੰਨਣ ਮਿਲਦੇ ਹੈਗੇ ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ ਤੇ ਐਟ ਦੀ ਸੇਮ ਟਾਈਮ ਜੇਕਰ ਕੋਈ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ ਜਾਂ ਕੋਈ ਲੀਗਲ ਨਿਕਰ ਦੀ ਰਿਕਵਰੀ ਹੁੰਦੀ ਹੈਗੀ ਜਾਂ ਹੋਰ ਵੀ ਕੋਈ ਤੇ ਉਹ ਚੀਜ਼ਾਂ ਵੀ ਕਿਤੇ ਨਾ ਸਰਫਾਂ ਤੋਂ ਦੇਖਦੇ ਆ ਕਿ ਜਦੋਂ ਕੋਈ ਨਾ ਕੋਈ ਦਿਨ ਤਿਉਹਾਰ ਹੁੰਦਾ ਜਾਂ ਨਵਾਂ ਪੜਾਉਂਦਾ ਦਿਵਾਲੀ ਦੀ ਸ਼ਰਮ ਹੁੰਦਾ ਪੁਲਿਸ ਵੱਲੋਂ ਜ਼ਿਆਦਾਤਰ ਉਦੋਂ ਹੀ ਚੈਕਿੰਗ ਕੀਤੀ ਜਾਂਦੀ ਹੈ ਜਦ ਕਿ ਰੂਟੀਨ ਵਾਈਜ਼ ਇਹ ਚੱਲੇ ਚੱਜ ਰਿਹਾ ਹੁੰਦਾ ਫਿਰ ਤੁਸੀਂ ਆਏ ਹੋ ਇੱਥੇ ਡਿਊਟੀ ਸੰਭੀ ਹੈ ਤੁਸੀਂ ਇਹਨਾਂ ਚਾਰਕੋ ਜਿਹਰੇ ਦੇ ਵਿੱਚ ਹੁਣ ਰੈਗੂਲਰ ਸਰ ਜਾਰੀ ਰਹੇਗੀ ਜੀ ਦੇਖੋ ਪੁਲਿਸ ਸੇ ਕਿਉਂਕਿ ਮੰਡੇਟ ਆਪਣਾ ਇਹਨਾਂ ਜ਼ਿਆਦਾ ਹੈਗਾ ਤੇ ਜਿੱਦਾਂ ਆਪਾਂ ਹੁਣ ਰੀਸੈਂਟਲੀ ਕੱਲ ਪਰਸੋਂ ਫਲੈਗ ਮਾਰਚ ਕੀਤਾ ਹੈਗਾ ਸਬਡਿਵੀਜ਼ਨ ਲੈਵਲ ਤੇ ਥਾਣਾ ਲੈਵਲ ਤੇ ਅੱਜ ਆਪਾਂ ਸਰਚ ਆਪਰੇਸ਼ਨ ਚਲਾਇਆ ਹੈਗਾ ਤੇ ਰੈਂਡਮ ਇੱਕ ਤਾਂ ਸਰਪ੍ਰਾਈਜ਼ ਐਲੀਮੈਂਟ ਰਹਿਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਡੇਲੀ ਕੋਈ ਕੰਮ ਹੋ ਰਿਹਾ ਹੈਗਾ ਸਰਪ੍ਰਾਈਜ਼ ਐਲੀਮੈਂਟ ਵੀ ਜ਼ਰੂਰੀ ਹੈਗਾ ਤੇ ਉਹਦਾ ਟਾਈਮਿੰਗ ਵੀ ਡਿਫਰੈਂਟ ਹੋਣਾ ਚਾਹੀਦਾ ਲੋਕੇਸ਼ਨ ਵੀ ਡਿਫਰੈਂਟ ਹੋਣੀ ਚਾਹੀਦੀ ਸੋ ਥੈਟ ਕਿ ਕ੍ਰਿਮੀਨਲ ਨੂੰ ਸਚੀ ਦੀ ਬਣਕਣਾ ਲੱਗੇ ਤੇ ਉਹ ਫੜਿਆ ਜਾਏ ਜਾਂ ਉਹ ਟ੍ਰੇਸ ਹੋਏ ਜਾਂ ਉਤੇ ਡਾਟਾ ਇੰਟਰਫੈਕਟਰ ਹੈ ਤੇ ਬਿਲਕੁਲ ਰੈਗੂਲਰ ਜਿਹੜਾ ਹੈਗੇ ਇਸ ਤਰੀਕੇ ਦੇ ਆਪਰੇਸ਼ਨਸ ਡੋਮੀਨੇਸ਼ਨ ਐਕਸਰਸਾਈਜ਼ ਚੱਲੂ ਰਹਿਣਗੀਆਂ ਅਸੀਂ ਤੁਸੀਂ ਦੇਖਿਆ ਹੋਣਾ ਅਸੀਂ ਨਾਈਟ ਡੋਮੀਨੇਸ਼ਨ ਨੂੰ ਵੀ ਔਰ ਸਟਰੈਂਥਨ ਕੀਤਾ ਹੈਗਾ ਪੀਸੀਆਰਸ ਵੀ ਜਿਹੜੇ ਕੁਝ ਬੰਮ ਸੀਗੇ ਉਹਨਾਂ ਨੂੰ ਚਾਲੂ ਕੀਤਾ ਹੈਗਾ ਤੇ ਸਾਡਾ ਪੀਸੀਆਰ ਸਿਸਟਮ ਨੂੰ ਵੀ ਸਟਰੈਂਥਨ ਕੀਤਾ ਹੈਗਾ ਜਿਹੜਾ ਆਰਆਰਪੀਆਰ ਸਿਸਟਮ ਹੈਗਾ ਜਿਹੜੀ ਬੋਲਰੋ ਗੱਡੀਆਂ ਹੈਗੀ ਆਪਣੀ ਉਹਨਾਂ ਨੂੰ ਵੀ ਸਟਰੈਂਥਨ ਕਰਕੇ ਜਿਹੜਾ ਹੈਗਾ ਐਕਟੀਵੇਟ ਕੀਤਾ ਹੈਗਾ ਡਿਵਲਪ ਕੀਤਾ ਹੈ ਆਪਣੀ ਟੀਮਸ ਨੂੰ ਡਰਾਈਵਰਸ ਨੂੰ ਤੇ ਉਹਨਾਂ ਦੇ ਨਾਲ ਜਿਹੜੇ ਪੈਟਰੋਲੀ ਲਫਸ ਰਹੇ ਉਹਨਾਂ ਨੂੰ ਤੇ ਉਹ ਪੁਲਿਸ ਸਿਸਟਮ ਨੂੰ ਔਰ ਜਿਹੜਾ ਹੈ ਤੇ ਹੋਰ ਐਕਟੀਵੇਟ ਕਰਨ ਵਾਸਤੇ ਜੋ ਵੀ ਲੋੜ ਦੀ ਚਾਹਤ ਜਰੂਰ ਜ਼ਰੂਰ ਹੋਏਗੀ ਉਹ ਸਿੱਕਰਾਂ ਸਰ ਕਿਉਂਕਿ ਨਵੇਂ ਸਾਲ ਦੇ ਜੇ ਆਪਾਂ ਕਹੀਏ ਤਾਂ ਧਾਰਮਿਕ ਜਿਹੜੇ ਸਥਾਨਾਂ ਇੱਥੇ ਕਾਫੀ ਪੰਦੇ ਆ ਹੁਸ਼ਿਆਰ ਤੋਂ ਹਿਮਾਚਲ ਦੇ ਲੋਕ ਜਾਣਦੇ ਉਹ ਕਿੰਨੇ ਲੱਗੇ ਰਹੇ ਆ ਸੀਮਾਵਰਤੀ ਸਿੱਖਦੇ ਵਿੱਚ ਕਿਸ ਤਰ੍ਹਾਂ ਦੀ ਜੀ ਸਾਡੇ ਜਿਹੜੇ ਹੈਗੇ ਉਹ 7 ਇੰਟਰ ਸਟੇਟ ਨਾਕੇ ਲੱਗੇ ਹੋਏ ਹੈਗੇ 7 ਨਾਕੇ ਜਿਹੜੇ 24 ਘੰਟੇ ਦਾ ਨਾਕੇ ਹੈਗੇ ਤੇ ਹਰ ਟਾਈਮ ਉੱਥੇ 4 ਮੁਲਾਜ਼ਮ ਹਾਜ਼ਰ ਰਹਿੰਦੇ ਹੈਗੇ ਉੱਥੇ ਸਾਡੇ ਸੀਸੀਟੀਵੀ ਕੈਮਰਾਜ਼ ਵੀ ਲਾਇਆ ਹੋਇਆ ਹੈਗੇ ਜਿਨ੍ਹਾਂ ਦੀ ਲਾਈਵ ਫੀਡ ਜਿਹੜੀ ਹੈਗੀ ਸਾਡੇ ਕੰਟਰੋਲ ਰੂਮ ਤੇ ਆਉਂਦੀ ਹੈ ਤੇ ਉਸ ਤੋਂ ਇਲਾਵਾ ਸਪੈਸ਼ਲ ਅਸੀਂ ਪੈਟਰੋਲਿੰਗ ਟੀਮਸ ਲਾਈ ਹੈਗੀ ਉਸ ਏਰੀਆ 'ਚ ਜਿਹੜਾ ਕਿ ਉਸ ਰੋਡ ਦੇ ਉੱਤੇ ਪਟੋਲਿੰਗ ਜਿਹੜੇ ਪੀਸੀਆਰਸ ਤੇ ਸਾਡੇ ਆਰਆਰਪੀਆਰਸ ਦੀਆਂ ਗੱਡੀਆਂ ਹੈਗੀ ਜਿਹੜਾ ਉਹਨੂੰ ਦੇਖਣਗੇ ਸੁਪਰਵਾਈਜ਼ ਕਰਨਗੇ ਕਿ ਕੋਈ ਸਸਪੀਸ਼ਸ ਐਕਟੀਵਿਟੀ ਨਾ ਹੋਵੇ ਜਾਂ ਕੋਈ ਅਨਸੁਜਾ ਵੀ ਘਟਨਾ ਨਾ ਵਾਪਰੇ ਸਰ ਹੁਣ ਤੱਕ ਸ਼ੱਕੀ ਸਮਾਨ ਕੋਈ ਪ੍ਰਭਵਤ ਹੋਇਆ ਨਹੀਂ ਕਿਉਂਕਿ ਹਾਲੇ ਤਾਂ ਸਰਚ ਚੱਲ ਰਹੀ ਹੈਗੀ ਸਭ ਤੋਂ ਬਾਅਦ ਜਿਹੜਾ ਹੈਗਾ ਸਾਰਾ ਤੁਹਾਨੂੰ ਡਿਟੇਲਸ ਅਸੀਂ ਸ਼ੇਅਰ ਕਰ ਦਾਂਗੇ ਸਰ ਟ੍ਰੈਫਿਕ ਵਿਵਸਥਾ ਦੀ ਕਾਫੀ ਜੜੀਆ ਦਿੱਤੀ ਦੀ ਉਹੀ ਹੋਇਆ ਜਦ ਤੱਕ ਤੁਸੀਂ ਦੇਖਣ ਬੱਤਰ ਦੀ ਬਾਤ ਹੀ ਕਿਸ ਤਰ੍ਹਾਂ ਦਾ ਮਾਹੌਲ ਹੈ ਕਿ ਕੰਟਰੋਲ ਨਹੀਂ ਹੋ ਰਹੀ ਹੈ ਵੇਖੋ ਨਜਾਇਜ਼ ਕੱਦਦੇ ਸਰੋ ਦੇਖੋ ਐਸਾ ਹੈ ਟ੍ਰੈਫਿਕ ਵਿਵਸਥਾ ਇੱਕ ਐਸੀ ਚੀਜ਼ ਹੈ ਜਿਸ ਕੋ ਸਭ ਲੋਕ ਸਾਥ ਵਿੱਚ ਮਿਲ ਕੇ ਸੋਲਵ ਕਰ ਸਕਦੇ ਜਦੋਂ ਮੈਂ ਆਪਣੀ ਕਿਸੇ ਕੰਮ ਵਾਸਤੇ ਜਾਣਾ ਹੋਵੇ ਤਾਂ ਤੋਂ ਮੈਂ ਰੋਡ ਤੇ ਗੱਡੀ ਲਾ ਕੇ ਚੱਲ ਜਾਵਾਂ ਤੇ ਜਦੋਂ ਮੈਨੂੰ ਰੋਡ ਤੇ ਜਾਣਾ ਹੋਵੇ ਤੇ ਦੂਜੇ ਰੋਡ ਤੇ ਗੱਡੀ ਲਾ ਕੇ ਚਲਾ ਜਾ ਤਾਂ ਉਹ ਨਜਾਇਜ਼ ਕਰ ਰਿਹਾ ਹੈਗਾ ਤੇ ਆ ਜਿਹੜਾ ਮਾਈਂਡ ਸੈਟ ਹੈਗਾ ਇਸ ਤੋਂ ਆਪਾਂ ਨੂੰ ਬਾਹਰ ਆ ਕੇ ਚਾਹੇ ਮੈਂ ਆ ਰਿਹਾ ਹਾਂ ਚਾਹੇ ਤੁਸੀਂ ਲਾ ਰਹੇ ਹੋ ਆਪਾਂ ਸਾਰਿਆਂ ਨੂੰ ਇੱਕ ਬੜੇ ਜ਼ਿੰਮੇਵਾਰੀਪੂਰਨ ਤਰੀਕੇ ਨਾਲ ਜਿਹੜਾ ਹੈਗਾ ਉਹ ਆਪਣੀ ਗੱਡੀਆਂ پارک ਕਰਨੀ ਚਾਹੀਦੀ ਆਪਣੇ ਮੋਟਰਸਾਈਕਲਸ پارک ਕਰਨੀ ਚਾਹੀਦੇ ਉਹਦੇ ਨਾਲ ਇੱਕ ਤੋਂ ਜਿਹੜਾ ਹੈਗਾ ਕਾਫੀ ਰਲੀਫ ਹੋਏਗਾ ਦੂਜਾ ਜਿਹੜਾ ਇਨਫੋਰਸਮੈਂਟ ਜਿਹੜਾ ਹੈਗਾ ਉਹ ਅਸੀਂ ਚਲਾਨਸਾਸਤੇ ਕਰਾਵਾਂਗੇ ਪਰ ਚਲਾਨ ਮਤਲਬ ਉਹ ਗੱਲ ਆਏਗੀ ਨਾ ਜੀ ਕਿ ਵੀ ਡੰਡਾ ਮਾਰ ਕੇ ਚਲਾਣਾ ਵਾਲਾ ਕੰਮ ਇਨਸਾਨ ਨੂੰ ਡੰਡਾ ਮਾਰ ਕੇ ਚਲਾਇਆ ਤਾਂ ਫਿਰ ਇਨਸਾਨ ਥੋੜੀ ਹੋਇਆ ਕੋਈ ਠੀਕ ਹੈ ਉਹ ਤੋਂ ਮਤਲਬ ਆਪਣੀ ਸਮਝਬੂਝ ਦੇ ਨਾਲ ਹਰ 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 ਬੰਦੇ ਨੂੰ ਉਹਦੇ ਮਾਵਾ-ਬਾਪ ਨੇ ਪੜਾਇਆ ਲਿਖ ਟ੍ਰੈਫਿਕ ਦਾ ਜਿਹੜਾ ਹੈਗਾ ਲਾਇਸੈਂਸ ਉਹਨੇ ਲਿੱਤਾ ਹੈਗਾ ਤੇ ਉਹ ਕਹੇ ਕਿ ਜੀ ਮੈਂ ਟ੍ਰੈਫਿਕ ਤੋਂ ਅਨਜਾਨ ਹੈਗਾ ਜਾਂ ਮੈਨੂੰ ਬੇਸਿਕ ਬੁੱਧੀ ਨਹੀਂ ਹੈਗੀ ਤੇ ਉਹ ਤੋਂ ਫਿਰ ਉਹ ਮਾਪੇ ਦਾ ਨੁਕਸਾਨ ਹੋ ਗਿਆ ਉਹਦੀ ਐਜੂਕੇਸ਼ਨ ਦਾ ਜਿਹੜਾ ਪੈਸਾ ਲਾਇਆ ਉਹਨੇ ਨਹੀਂ ਸਮਝੇ ਤੇ ਇੱਕ ਟ੍ਰੈਫਿਕ ਸੈਂਸਿਬਲ ਸਿਟੀਜ਼ਨ ਬਣੰਦੀ ਆਪਾਂ ਨੂੰ ਸਾਰਿਆਂ ਨੂੰ ਲੋਡ ਹੈਗੀ ਉਸ ਤੋਂ ਇਲਾਵਾ ਜਿਹੜਾ ਕੁਝ ਲੋਕ ਇਸ ਤਰੀਕੇ ਦੇ ਹੈਗੇ ਜਿਹੜੇ ਸ਼ਰਾਰਤੀ ਹੈਗੇ ਰਿਸਪਾਂਸਿਬਲ ਬਿਹੇਵ ਕਰਦੇ ਹੈਗੇ ਉਹਨਾਂ ਤੇ ਅਸੀਂ ਇਨਫੋਰਸਮੈਂਟ ਵੀ ਕਰਾਂਗੇ ਅਸੀਂ ਪਹਿਲਾਂ ਚਲਾਨ ਦੀ ਜਿਹੜੀ ਹੈਗੀ ਕੈਂਪੇਨ ਸ਼ੁਰੂ ਕਰਨ ਲੱਗੇ ਆਂ ਚਲਾਣ ਤੋਂ ਜੇਕਰ ਬਾਜ ਨਹੀਂ ਆਣਗੇ ਅਸੀਂ ਐਫ ਆਈ ਆਰ ਵੀ ਦਰਜ ਕਰਾਂਗੇ ਜੇਕਰ ਇਸ ਤਰੀਕੇ ਦੇ ਲੋਕ ਦੇਖੋ ਇੱਕ ਚੀਜ਼ ਸਮਝਣ ਵਾਲੀ ਹੈ ਕਿ 90% ਸਿਟੀਜ਼ਨ ਬੜਾ ਰਿਸਪਾਂਸਿਬਲੀ ਆਪਣੀ ਵੀਹਿਕਲ ਚਲਾਉਂਦਾ ਹੈਗਾ ਕੁਝ 5 7 10% ਲੋਕਾਂ ਦੀ ਗੈਰ ਰਿਸਪਾਂਸਿਬਿਲਟੀ ਕਰਕੇ ਜਿਹੜੇ ਮੈਂ ਤੁਹਾਨੂੰ ਗੱਲ ਕਹੀ ਉਹ ਬਾਕੀ ਸਾਰੇ ਲੋਕ ਤੋਂ ਵਿਚਾਰੇ ਆਪਣੇ ਬਹੁਤ ਤਰੀਕੇ ਦੇ ਨਾਲ ਚੱਲਦੇ ਹੈਗੇ ਬਹੁਤ ਰਿਸਪਾਂਸਿਬਲ ਜਿਹੜੇ 5 7% ਲੋਕ ਹੈਗੇ ਉਹ ਸ਼ਰਾਬ ਕਰਦੇ ਹੈਗੇ ਉਹਨਾਂ ਤੇ ਇਨਫੋਰਸਮੈਂਟ ਵੀ ਕਰਾਂਗੇ ਚਲਾਣ ਵੀ ਕਰਾਵਾਂਗੇ ਜੇਕਰ ਨਹੀਂ ਹਟਦੇ ਹੈਗੇ ਤੇ ਮੁਕੱਦਮੇ ਵੀ ਦਰਜ ਕਰਾਂਗੇ